ਪੰਜਾਬ 'ਚ ਵਿਰੋਧੀਆਂ ਨੂੰ ਇੱਕ ਵਾਰ ਫਿਰ ਤੋਂ ਨਵਾਂ ਮੁੱਦਾ ਮਿਲ ਗਿਆ ਹੈ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ ਦਾ। ਦੱਸ ਦਈਏ ਕਿ ਅੱਜ ਭਗਵੰਤ ਮਾਨ ਵੱਲੋਂ ਆਪਣੇ ਹੀ ਐਮਐਲਏ ਖਿਲਾਫ ਵੱਡਾ ਐਕਸ਼ਨ ਲਿਆ ਗਿਆ ਤੇ ਹੁਣ ਉਸ ਨੂੰ ਹੀ ਲੈ ਪੰਜਾਬ 'ਚ ਵਿਰੋਧੀ ਭਗਵੰਤ ਮਾਨ ਤੇ ਵੱਡੇ ਸਵਾਲ ਖੜੇ ਕਰ ਰਹੇ ਨੇ ਤੇ ਵੱਡੇ ਇਲਜ਼ਾਮ ਲਗਾ ਰਹੇ ਨੇ। ਤੇ ਇਸ ਨੂੰ ਲੈ ਹੀ ਸਭ ਤੋਂ ਪਹਿਲੇ ਅਕਾਲੀ ਦਲ ਵੱਲੋਂ ਪੋਸਟ ਕਰ ਲਿਖਿਆ ਗਿਆ, ਡਰਾਮੇ ਦੇਖੋ ਭਗਵੰਤ ਮਾਨ ਦੇ, 24 ਮਈ 2022 ਨੂੰ ਜਿਸ ਵਿਜੇ ਸਿੰਗਲਾ ਨੂੰ ਖੁਦ ਰਿਸ਼ਵਤ ਲੈਂਦੇ ਭਗਵੰਤ ਮਾਨ ਨੇ ਫੜਿਆ ਸੀ, ਉਸ ਨੂੰ ਮੰਤਰੀ ਮੰਡਲ 'ਚੋਂ ਕੱਢਿਆ ਤੇ ਜੇਲ੍ਹ ਵੀ ਭੇਜਿਆ, ਪਰ ਉਸ ਦੀ ਜ਼ਮਾਨਤ ਵੇਲੇ ਸਰਕਾਰ ਨੇ ਕੋਈ ਵਿਰੋਧ ਨਹੀਂ ਕੀਤਾ। ਵਿਜੇ ਸਿੰਗਲਾ ਖਿਲਾਫ ਚਲਾਨ ਤੱਕ ਨਹੀਂ ਪੇਸ਼ ਕੀਤਾ। ਉਲਟਾ ਭਗਵੰਤ ਮਾਨ ਦਾ ਪਰਿਵਾਰ 10 ਮਈ 2025 ਨੂੰ ਵਿਜੇ ਸਿੰਗਲਾ ਦੇ ਬੇਟੇ ਦੇ ਵਿਆਹ ਤੇ ਨੱਚ ਰਿਹਾ। ਇਹ ਹੈ ਭਗਵੰਤ ਮਾਨ ਦਾ ਭ੍ਰਿਸ਼ਟਾਚਾਰ ਵਿਰੁੱਧ ਅਸਲ ਚਿਹਰਾ। ਪੰਜਾਬੀ ਭਗਵੰਤ ਮਾਨ ਦੇ ਇਹ ਸਭ ਡਰਾਮੇ ਸਮਝਦੇ ਹਨ, ਮੂਰਖ ਨਹੀਂ ਬਣਨਗੇ। ਭਗਵੰਤ ਮਾਨ ਆਪਣੇ 92 ਵਿਧਾਇਕਾਂ ਦੀ ਜਾਇਦਾਦ ਦੀ ਨਿਰਪੱਖ ਜਾਂਚ ਕਰਵਾਉਣ, ਸੱਚ ਸਭ ਦੇ ਸਾਹਮਣੇ ਆ ਜਾਵੇਗਾ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੀ ਪਿੱਛੇ ਕਿਵੇਂ ਹੀ ਰਹਿ ਸਕਦੇ ਸੀ, ਤਾਂ ਕਾਂਗਰਸ ਲੀਡਰ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਇਸ ਖਿਲਾਫ ਲਿਖਿਆ ਗਿਆ, ਅੱਜ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਆਮ ਆਦਮੀ ਪਾਰਟੀ ਦੇ ਐਮਐਲਏ Raman Arora ਦੀ ਗ੍ਰਿਫਤਾਰੀ ਦੀ ਸਖਤ ਨਿਖੇਧੀ ਕੀਤੀ। ਇਸ ਨੂੰ ਸਪਸ਼ਟ ਝੂਠੀ ਨਕਾਬਬਾਜ਼ੀ ਅਤੇ ਭਗਵੰਤ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਵੱਲੋਂ ਲੁਧਿਆਣਾ ਪੱਛਮੀ ਉਪ ਚੋਣ ਤੋਂ ਪਹਿਲਾਂ ਜਨਤਾ ਨੂੰ ਗੁੰਮਰਾਹ ਕਰਨ ਦੀ ਸਿਆਸੀ ਚਾਲ ਹੈ। ਇਸ ਨਾਲ ਹੀ ਫਤਿਹ ਜੰਗ ਬਾਜਵਾ ਵੱਲੋਂ ਵੀ ਇਸ ਖਿਲਾਫ ਵੱਡਾ ਬਿਆਨ ਦਿੱਤਾ ਗਿਆ ਹੈ। ਸੁਣੋ ਫਤਿਹ ਜੰਗ ਬਾਜਵਾ ਨੇ ਕੀ ਕਿਹਾ।
ड्रामा है, हर साल में एक बार करते हैं। 5 साल की सरकार होती है ना, पहले विजय सिंगला को लाए, वो मिनिस्टर था, उसको पकड़ा, क्या किया, आज भी पार्टी में है। फिर उसके बाद सरारी को लाए, सरारी की गरारी अटकी, उसको हटाया, वो कहाँ है, आज भी पार्टी में है। इसी तरीके से कोई दो चार और हैं। पहले वो बच गया है, वो जो कटारू चक थे। तो एक आधा मुर्गा हर साल में इन्होंने आगे लाना होता है। मैं तो तब मानूंगा वे अगर इनके 93 और हैं, सभी में विजिलेंस का रेड हो, सभी के पास सब कुछ ना कुछ मिलेगा, तो तब मैं मानूंगा भाई ये सरकार जो है ना सही मायने में करप्शन को एरेडिकेट करने की बात कर रहे हैं। और यार जो दिल्ली में इनके आका हैं, जेलों में बंद होके, ये दिल्ली को फॉलो करते हैं ना, कहते हैं दिल्ली मॉडल, दिल्ली मॉडल। ये दिल्ली मॉडल वाले आके पंजाब में बैठ गए हैं, पंजाब को चूसने की नई नई स्कीमें बनाते हैं। ये दिल्ली मॉडल का काम है। भगवंत मान को इतना कुछ समझ नहीं आती। ये तो अब रखे हैं, अभी मैंने साइन कराओ, मुझे रख 1.5 साल रखो, मुझे बस चीफ मिनिस्टरशिप पे रहने दीजिए। काम तो दिल्ली वाले कर रहे हैं, ये स्कीम दिल्ली वालों।
ਤਾਂ ਦੇਖਿਆ ਤੁਸੀਂ ਕਿਵੇਂ ਵਿਰੋਧੀ ਲਗਾਤਾਰ ਹੁਣ ਭਗਵੰਤ ਦੇ ਇਸ ਐਕਸ਼ਨ ਨੂੰ ਵੀ ਇੱਕ ਸਿਆਸੀ ਚਾਲ ਦੱਸ ਰਹੇ ਨੇ। ਦੱਸ ਦਈਏ ਕਿ ਆਉਣ ਵਾਲੇ ਸਮੇਂ 'ਚ ਲੁਧਿਆਣਾ ਪੱਛਮ 'ਚ ਜ਼ਿਮਨੀ ਚੋਣਾਂ ਹੋਣੀਆਂ ਨੇ ਤੇ ਉਸ ਨੂੰ ਲੈ ਹੀ ਹੁਣ ਵਿਰੋਧੀ ਕਹਿ ਰਹੇ ਨੇ ਕਿ ਭਗਵੰਤ ਨੇ ਇਹ ਵੱਡੀ ਕਾਰਵਾਈ ਆਪਣੇ ਹੀ ਐਮਐਲਏ ਖਿਲਾਫ ਜਾਣਬੁੱਝ ਕੇ ਕੀਤੀ ਹੈ। ਦੱਸ ਦਈਏ ਕਿ ਅੱਜ ਸਵੇਰੇ ਜਲੰਧਰ ਤੋਂ ਆਪ ਦੇ ਐਮਐਲਏ Raman Arora ਖਿਲਾਫ ਭਗਵੰਤ ਮਾਨ ਨੇ ਵੱਡਾ ਐਕਸ਼ਨ ਲਿੱਤਾ ਹੈ। ਭਗਵੰਤ ਮਾਨ ਵੱਲੋਂ ਆਪਣੇ ਹੀ ਐਮਐਲਏ ਖਿਲਾਫ ਕਾਰਵਾਈ ਕਰਵਾਈ ਗਈ ਹੈ ਤੇ Raman Arora ਨੂੰ ਗ੍ਰਿਫਤਾਰ ਕਰਵਾਇਆ ਗਿਆ ਹੈ। Raman Arora ਤੇ ਨਗਰ ਨਿਗਮ ਅਧਿਕਾਰੀਆਂ ਦੇ ਜ਼ਰੀਏ ਲੋਕਾਂ ਨੂੰ ਝੂਠੇ ਨੋਟਿਸ ਭਿਜਵਾਉਣ ਦਾ ਇਲਜ਼ਾਮ ਸੀ ਤੇ ਉਸ ਨੂੰ ਲੈ ਹੀ ਲਗਾਤਾਰ ਲੋਕ ਭਗਵੰਤ ਮਾਨ ਨੂੰ ਕੰਪਲੇਨ ਕਰ ਰਹੇ ਸੀ ਆਪ ਸਰਕਾਰ ਨੂੰ ਕਿ ਉਹ ਭ੍ਰਿਸ਼ਟਾਚਾਰ, ਉਹ ਪੈਸੇ ਲੈਂਦੇ ਨੇ ਤੇ ਉਹ ਨਕਲੀ ਨੋਟਿਸ ਭਿਜਵਾ ਕੇ ਬਾਹਰ ਸੈਟਿੰਗ ਕਰਕੇ ਪੈਸੇ ਲੈਂਦੇ ਨੇ। ਤੇ ਇਸੀ ਮਾਮਲੇ 'ਚ, ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਹੀ ਭਗਵੰਤ ਮਾਨ ਨੇ ਆਪਣੇ ਹੀ ਐਮਐਲਏ ਖਿਲਾਫ ਅੱਜ ਵੱਡੀ ਕਾਰਵਾਈ ਕਰਵਾਈ ਤੇ ਅੱਜ ਸਵੇਰੇ Raman Arora ਦੇ ਘਰ ਤੇ ਵਿਜੀਲੈਂਸ ਦੀ ਟੀਮ ਪਹੁੰਚੀ, ਵੱਡੀ ਰੇਡ ਉਹਨਾਂ ਦੇ ਘਰ ਤੇ ਹੋਈ ਤੇ ਉਸ ਤੋਂ ਬਾਅਦ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸ ਤੋਂ ਬਾਅਦ ਥੋੜੀ ਦੇਰ ਪਹਿਲੇ ਹੀ ਭਗਵੰਤ ਮਾਨ ਲਾਈਵ ਵੀ ਆਏ ਤੇ ਭਗਵੰਤ ਮਾਨ ਵੱਲੋਂ ਲਾਈਵ ਆ ਕੇ ਵੀ ਇਹ ਬਿਆਨ, ਵੱਡਾ ਬਿਆਨ ਦਿੱਤਾ ਗਿਆ, ਜੋ ਵੀ ਭ੍ਰਿਸ਼ਟਾਚਾਰ ਕਰੇਗਾ, ਚਾਹੇ ਉਹ ਆਪਣਾ ਹੋਵੇ ਚਾਹੇ ਬੇਗਾਨਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਹੁਣ ਇਸ ਨੂੰ ਲੈ ਹੀ ਪੰਜਾਬ 'ਚ ਵਿਰੋਧੀ ਲਗਾਤਾਰ ਭਗਵੰਤ ਮਾਨ ਨੂੰ ਘੇਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਹ ਵੀ ਇੱਕ ਸਿਆਸੀ ਚਾਲ ਹੈ ਭਗਵੰਤ ਮਾਨ ਦੀ ਤੇ ਜਾਣਬੁੱਝ ਕਰ ਭਗਵੰਤ ਮਾਨ ਨੇ ਇਹ ਸਭ ਕਰਵਾਇਆ ਹੈ ਤਾਂ ਕਿ ਉਹਨਾਂ ਨੂੰ ਇਸ ਦਾ ਫਾਇਦਾ ਆਉਣ ਵਾਲੀ ਲੁਧਿਆਣਾ ਦੀ ਪੱਛਮ ਜ਼ਿਮਨੀ ਚੋਣਾਂ 'ਚ ਹੋ ਸਕੇ। ਬਾਕੀ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.